ਆਮ ਆਦਮੀ ਪਾਰਟੀ ਦੇ Sangrur ਲੋਕ ਸਭਾ ਸੀਟ ਤੋਂ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਨੇ ਆਪਣਾ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਹੈ। Sangrur ਦੇ ਪਿੰਡਾਂ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਗੁਰਮੀਤ ਸਿੰਘ ਮੀਤ ਹੇਅਰ ਨੇ ਅਕਾਲੀ ਦਲ ਤੇ ਨਿਸ਼ਾਨੇ ਲਾਉਂਦੇ ਕਿਹਾ ਕਿ ਅਕਾਲੀ ਦਲ ਨੂੰ ਪੰਜਾਬ ਵਿੱਚ ਆਪਣਾ ਕੋਈ ਉਮੀਦਵਾਰ ਨਹੀਂ ਮਿਲ ਰਿਹਾ, ਜਿਸ ਦੇ ਚੱਲਦੇ ਇਹਨਾਂ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਚੋਣ ਲੜਨ ਤੋਂ ਇਨਕਾਰ ਕਰ ਰਹੇ ਹਨ। ਉਹਨਾਂ ਕਿਹਾ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਦੇ ਆਧਾਰ ਤੇ ਉਹ ਲੋਕਾਂ ਵਿੱਚ ਜਾ ਰਹੇ ਹਨ ਅਤੇ ਉਹਨਾਂ ਨੂੰ ਉਮੀਦ ਹੈ ਕਿ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਜਿੱਤੇਗੀ।
ਟਿਕਟ ਤਾਂ ਦੇ ਵੀ ਪਹਿਲਾਂ ਉਹਨਾਂ ਨੂੰ ਪਹਿਲਾਂ ਮੰਨਣ ਦਾ ਸਹੀ। ਉਹਨਾਂ ਦਾ ਪ੍ਰਧਾਨ ਸੁਖਬੀਰ ਬਾਦਲ ਖੁਦ ਨਹੀਂ ਮੰਨ ਰਿਹਾ ਇਲੈਕਸ਼ਨ ਲੜਨ ਦੇ ਲਈ। ਜਿਹੜੀ ਪਾਰਟੀ ਦਾ ਪ੍ਰਧਾਨ ਇਲੈਕਸ਼ਨ ਲੜਨ ਲਈ ਨਹੀਂ ਮੰਨ ਰਿਹਾ, ਤਾਂ ਉਹਦੇ ਥੱਲੇ ਲੀਡਰਾਂ ਨੇ ਕਿੱਥੋਂ ਮੰਨਣਾ, ਤੇ ਉਹ ਵੀ ਜਿੱਤਿਆ ਹੋਇਆ ਐਮਪੀ। ਸੋ ਅਕਾਲੀ ਦਲ ਦੇ ਚਾਹੇ ਪਰਮਿੰਦਰ ਜੀ ਹੈ, ਚਾਹੇ ਸੁਖਬੀਰ ਜੀ ਹੈ, ਅੱਜ ਦੀ ਘੜੀ ਸਾਰਿਆਂ ਨੂੰ ਪਤਾ ਵੀ ਗਰਾਊਂਡ ਤੇ ਹਾਲਾਤ ਕੀ ਨੇ। ਕੋਈ ਟਿਕਟ ਲੈਣ ਲਈ ਤਿਆਰ ਨਹੀਂ ਹੈ। ਇਹ ਹੈ ਵੀ ਧੱਕੇ ਨਾਲ ਕਿਸੇ ਨਾ ਕਿਸੇ ਨੂੰ ਤਾਂ ਦੇਣਗੇ, ਪਰ ਇਹ ਸਾਹਮਣੇ ਕੰਧ ਤੇ ਲਿਖਿਆ ਉਹਨਾਂ ਨੂੰ ਵੀ ਦਿਖ ਰਿਹਾ ਵੀ ਅਕਾਲੀ ਦਲ ਦੀਆਂ ਸਾਰੇ ਕਿਤੋਂ ਜਿਹੜੀਆਂ ਜ਼ਮਾਨਤਾਂ ਨੇ ਉਹ ਜ਼ਬਤ ਹੋਣੀਆਂ ਨੇ। ਬਾਕੀ ਜਿਹੜੀ ਮੁੱਦੇ ਵਾਲੀ ਗੱਲ, ਸਾਡੀ ਪਾਰਟੀ ਤੇ ਮੈਂ ਨਿੱਜੀ ਤੌਰ ਤੇ ਵੀ, ਮੈਂ ਨਿੱਜੀ ਕਮੈਂਟ ਬਿਲੋ ਦਾ ਬੈਲਟ ਹਿੱਟ ਕਰਨ ਦਾ ਕਿਸੇ ਨੂੰ, ਮਤਲਬ ਕਿ ਮੇਰੀ ਖੁਦ ਤੋਂ ਰਾਜਨੀਤੀ ਨਹੀਂ ਰਹੀ। ਡਿਵੈਲਪਮੈਂਟ ਦੀ ਅਸੀਂ ਗੱਲ ਕਰਦੇ ਹਾਂ। ਦੋ ਸਾਲ ਦੇ ਪੰਜਾਬ ਸਰਕਾਰ ਦੇ ਕੰਮ ਕਰ ਤੇ ਆਪਣੇ ਹਲਕੇ 'ਚ ਵੀ, ਕਿਉਂਕਿ ਮੈਨੂੰ ਦੋ ਸਾਲ ਤੋਂ ਮੈਂ ਮੰਤਰੀ ਹਾਂ, ਪਿਛਲੇ ਪੰਜ ਸਾਲ ਤੋਂ ਐਮਐਲਏ ਆ, ਲੋਕ ਮੈਨੂੰ ਜਾਣਦੇ ਆ। ਕੰਮਾਂ ਦੀ ਜਿਹੜੀ ਅਸੀਂ ਰਾਜਨੀਤੀ ਕਰਨੀ ਹੈ, ਡਿਵੈਲਪਮੈਂਟ ਦੇ ਏਜੰਡੇ ਜਿਹੜੇ ਆ ਲੋਕਾਂ ਕੋਲੇ ਲੈ ਕੇ ਜਾਵਾਂਗੇ, ਤੇ ਮੈਨੂੰ ਲੱਗਦਾ ਵੀ ਲੋਕ ਇਸ ਵਾਰੀ ਧਰਮਾਂ ਤੋਂ ਲੋਕਾਂ ਨੂੰ ਮਜ਼ਹਬਾਂ ਦੇ ਨਾਂ ਤੇ ਵੰਡਣ ਵਾਲੀ ਜਿਹੜੀ ਰਾਜਨੀਤੀ ਹੈ, ਲੋਕਾਂ ਨੂੰ ਭੜਕਾਉਣ ਵਾਲੀ ਰਾਜਨੀਤੀ ਹੈ, ਉਹਦੇ ਤੋਂ ਉੱਪਰ ਉੱਠ ਕੇ ਡਿਵੈਲਪਮੈਂਟ ਦੇ ਨਾਮ ਤੇ ਜਿਹੜੀ ਵੋਟ ਕਰਨਗੇ ਤੇ ਆਮ ਆਦਮੀ ਪਾਰਟੀ ਜਿੱਤੂਗੀ।